Hello, welcome to my channel. ਕਿਵੇਂ ਹੋ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਿੰਦੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ sahib Khushi vlog। ਅੱਜ ਮੈਂ ਤੁਹਾਨੂੰ ਨਾ ਦੋ ਚੀਜ਼ਾਂ ਦੱਸਾਂਗੀ Korean skin ਕਰਨ ਲਈ, ਠੀਕ ਹੈ। ਜਿਨ੍ਹਾਂ ਦੀ ਸਕਿਨ ਬਹੁਤ ਡੈਡ ਹੈ, ਜਿਨ੍ਹਾਂ ਦੀ ਸਕਿਨ ਤੇ ਦਾਗ ਧੱਬੇ ਨੇ, ਜਿਨ੍ਹਾਂ ਦੇ ਸ਼ਾਈਨ ਨਹੀਂ ਹੈਗੀ ਤੇ ਜਿਨ੍ਹਾਂ ਦੇ ਮਤਲਬ ਕਿ ਛਾਈਆਂ ਜਿਹੜੀਆਂ ਨੇ ਨਾ ਜਾ ਹੀ ਨਹੀਂ ਰਹੀਆਂ, ਠੀਕ ਹੈ। ਬਹੁਤ ਵਧੀਆ ਰੈਮੇਡੀ ਹੈ, ਬਹੁਤ ਹੀ ਪਿਆਰੀ ਚਾਵਲਾਂ ਤੋਂ ਬਣੀ ਹੈ। ਚਾਵਲਾਂ ਦੀ ਪਿੱਚ ਜਿਹੜੀ ਹੁੰਦੀ ਹੈ ਨਾ, ਚਾਵਲਾਂ ਦੀ ਮਾਂਡ, ਉਹਨੂੰ ਕਿਸ ਤਰੀਕੇ ਨਾਲ ਆਪਾਂ ਫੇਸ ਤੇ ਲਗਾ ਸਕਦੇ ਹਾਂ ਜਿਹੜਾ ਆਪਣੇ ਫੇਸ ਨੂੰ ਗਲੋ ਦੇਵੇ, ਠੀਕ ਹੈ। ਤੇ ਇੱਕ ਮੈਂ ਤੁਹਾਨੂੰ ਦੱਸਦੀ ਹਾਂ ਸਕਰੱਬ, ਜਿਹੜਾ ਤੁਸੀਂ ਹਫਤੇ 'ਚ ਇੱਕ ਵਾਰ ਸਕਰੱਬ ਉਹ ਕਰਨਾ ਹੈ, ਤੁਹਾਡੇ ਡੈੱਡ ਸਕਿਨ ਹੈ ਨਾ ਬਿਲਕੁਲ ਰਿਮੂਵ ਹੋ ਜਾਏਗੀ ਔਰ ਜਿੰਨੀ ਵੀ ਮੈਲ ਜੰਮੀ ਹੋਵੇਗੀ, ਜਿੰਨਾ ਕਾਲਾਪਨ ਜੰਮਿਆ ਹੋਵੇਗਾ ਚਿਹਰੇ ਤੇ, ਸਾਰਾ ਹੀ ਨਿਕਲ ਜਾਵੇਗਾ, ਠੀਕ ਹੈ। ਵੀਡੀਓ ਪੂਰੀ ਧਿਆਨ ਨਾਲ ਦੇਖਣਾ। ਜਿਹੜੇ ਨਵੇਂ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤੁਹਾਡੇ ਬਹੁਤ ਹੀ ਕੰਮ ਆਉਣ ਵਾਲੀ ਵੀਡੀਓ ਹੈ, ਠੀਕ ਹੈ। ਤੇ ਪਹਿਲਾਂ ਤੁਸੀਂ ਦੇਖੋ, ਇਸ ਤਰੀਕੇ ਨਾਲ ਨਾ ਮੈਂ ਚਾਵਲਾਂ ਤੋਂ ਰਾਤੀ ਮਾਂਡ ਲਾ ਲਈ ਸੀ। ਨਮਕ ਨਹੀਂ ਪਾਇਆ ਹੋਣਾ ਚਾਹੀਦਾ, ਨਮਕ ਤੋਂ ਬਗੈਰ ਇਸ ਤਰੀਕੇ ਨਾਲ ਚਾਵਲਾਂ ਦੀ ਲਾ ਲਈ ਮਾਂਡ, ਠੀਕ ਹੈ। ਤੇ ਆਹ ਦੇਖੋ, ਇਹ ਸੀਗੀ ਜਿਹੜੀ ਮੈਂ ਰਾਤ ਲਾਈ ਚਾਵਲਾਂ ਦੀ ਮਾਂਡੀ ਜਿਹੜੀ ਹੁੰਦੀ ਹੈ, ਠੀਕ ਹੈ। ਇਹ ਚਾਵਲਾਂ ਦੀ ਮਾਂਡੀ ਜਿਹੜੀ ਹੈ ਸਾਡੀ ਸਕਿਨ ਨੂੰ ਕੋਰੀਅਨ ਟਾਈਪ ਕਰ ਦੇਗੀ, ਕੋਰੀਅਨ ਗਰਲ ਸਕਿਨ ਕਰ ਦੇਗੀ, ਠੀਕ ਹੈ। ਹਰ ਕੋਈ ਚਾਹੁੰਦਾ ਹੈ ਕਿ ਸਾਡੀ ਸਕਿਨ ਚਮਕ ਦਮਕ ਮਾਰਦੀ ਰਹੇ, ਸਾਡੀ ਸਕਿਨ ਤੇ ਇੱਕ ਗਲੋ ਆਵੇ, ਇੱਕ ਚਮਕ ਆਵੇ, ਇੱਕ ਨੈਚੁਰਲ ਚਮਕ ਆਵੇ। ਤੁਸੀਂ ਮੇਰਾ ਦੇਖ ਸਕਦੇ ਹੋ, ਮੈਂ ਬਿਲਕੁਲ ਵੀ ਕੋਈ ਮੇਕਅਪ ਨਹੀਂ ਕੀਤਾ ਹੈਗਾ, ਕੁਝ ਨਹੀਂ ਲਗਾਇਆ, ਬਿਲਕੁਲ ਮੇਰਾ ਫੇਸ ਕਲੀਨ ਪਿਆ ਹੈ, ਕਿਉਂਕਿ ਮੈਂ ਤੁਹਾਨੂੰ ਲਗਾ ਕੇ ਦੱਸਣਾ, ਇਸ ਕਰਕੇ ਮੈਂ ਕੁਝ ਵੀ ਨਹੀਂ ਲਗਾਉਂਦੀ, ਕੋਈ ਮੇਕਅਪ ਨਹੀਂ, ਵਿਦਆਊਟ ਮੇਕਅਪ ਮੇਰੀ ਸਕਿਨ ਹੈ, ਠੀਕ ਹੈ। ਆਹ ਥੋੜ੍ਹੇ ਜਿਹੇ ਮੇਰੇ ਗੱਡੇ ਪੈ ਗਏ ਨੇ ਕਿਉਂਕਿ ਮਸ਼ੀਨ ਦਾ ਕੰਮ ਹੈ ਮੇਰਾ, ਠੀਕ ਹੈ, ਮੇਰਾ ਸਟਿਚਿੰਗ ਦਾ ਵੀ ਕੰਮ ਹੈ, ਠੀਕ ਹੈ। ਇਹ ਤੁਸੀਂ ਚਾਵਲਾਂ ਦੀ ਜਿਹੜੀ ਮਾਂਡ, ਇਸ ਤਰੀਕੇ ਨਾਲ ਚਾਵਲਾਂ ਦੀ ਮਾਂਡੀ ਹੈ, ਦੇਖੋ ਸੰਘਣੀ ਹੋ ਗਈ ਹੈ, ਜਿਵੇਂ ਕਰੀਮ ਹੁੰਦੀ ਹੈ ਨਾ, ਇਸ ਤਰੀਕੇ ਦੀ ਇਹਦੀ ਥਿੰਕਿੰਗ ਜੀ ਹੋ ਗਈ ਹੈ, ਠੀਕ ਹੈ। ਤੇ ਤੁਸੀਂ ਇਹਦੇ ਵਿੱਚ ਕੀ ਪਾਉਣਾ ਹੈਗਾ, ਰਾਤ ਨੂੰ ਤੁਸੀਂ ਇਹ ਲਾਹ ਕੇ ਰੱਖ ਲਓ ਤੇ ਇਹਨੂੰ ਕਰੀਮ ਬਣਾ ਕੇ ਰੱਖ ਲਓ। ਇਸ ਤਰੀਕੇ ਨਾਲ ਇਹਦੇ ਵਿੱਚ ਨਾ ਐਲੋਵੀਰਾ ਜੈਲ ਪਾ ਲੈਣੀ ਹੈ। ਤੁਸੀਂ ਚਾਹੋ ਤਾਂ ਇਹਦੇ ਵਿੱਚ ਤੁਸੀਂ ਜਿਹੜਾ ਹੁੰਦਾ ਨਾ ਵਿਟਾਮਿਨ ਈ ਦਾ ਆਇਲ, ਚਾਹੇ ਵਿਟਾਮਿਨ ਈ ਦਾ ਕੈਪਸੂਲ, ਚਾਹੇ ਬਦਾਮ ਰੋਗਨ, ਉਹ ਵੀ ਇਹਦੇ ਵਿੱਚ ਮਿਕਸ ਕਰ ਸਕਦੇ ਹੋ। ਇਸ ਤਰੀਕੇ ਨਾਲ ਇੱਕ ਕਰੀਮ ਬਣ ਜਾਣੀ ਹੈ। ਆਹ ਦੇਖੋ, ਇਸ ਤਰੀਕੇ ਨਾਲ ਇਹ ਬਣ ਗਈ ਆਪਣੀ ਕਰੀਮ। ਇਸ ਤਰੀਕੇ ਨਾਲ ਕਰੀਮ ਬਣਾ ਕੇ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਲੈਣਾ ਹੈ ਫਰਿੱਜ ਵਿੱਚ। ਡੇਲੀ ਰਾਤ ਨੂੰ ਅਪਲਾਈ ਕਰੋ, ਦਿਨੇ ਵੀ ਕਰ ਸਕਦੇ ਹੋ, ਰਾਤ ਨੂੰ ਜ਼ਿਆਦਾ ਕਰੋਗੇ ਤਾਂ ਬੈਟਰ ਰਹੇਗਾ, ਕਿਉਂਕਿ ਰਾਤ ਦੇ ਰਿਜ਼ਲਟ ਬਹੁਤ ਵਧੀਆ ਹੁੰਦੇ ਨੇ ਸਕਿਨ ਤੇ, ਠੀਕ ਹੈ। ਸਕਿਨ ਨੂੰ ਆਰਾਮ ਚਾਹੀਦਾ ਹੁੰਦਾ ਹੈ ਤੇ ਰਾਤ ਤੋਂ ਵੱਧ ਕੇ ਆਰਾਮ ਕੋਈ ਨਹੀਂ ਹੁੰਦਾ ਸਕਿਨ ਲਈ, ਠੀਕ ਹੈ। ਕਿਉਂਕਿ ਦਿਨੇ ਡਸਟ ਪੈਂਦੀ ਹੈ, ਧੂੜ ਮਿੱਟੀ, ਕਿਰਨਾਵਾਂ ਪੈਂਦੀਆਂ ਨੇ ਸੂਰਜ ਦੀਆਂ, ਤੇ ਉਹਨਾਂ ਤੋਂ ਬਚਣ ਲਈ ਤੇ ਵੱਧ ਤੋਂ ਵੱਧ ਤੁਸੀਂ ਪਾਣੀ ਪੀਆ ਕਰੋ, ਧੁੱਪ 'ਚ ਘੱਟ ਬੈਠਿਆ ਕਰੋ, ਸਿੱਧਾ ਕਿਰਨਾਵਾਂ ਤੁਹਾਡੇ ਧੁੱਪ ਤੇ ਬਿਲਕੁਲ ਨਹੀਂ ਪੈਣੀਆਂ ਚਾਹੀਦੀਆਂ। ਇਸ ਤਰੀਕੇ ਨਾਲ ਤੁਸੀਂ ਕੀ ਕਰਨਾ ਹੈਗਾ ਇਹ ਆਹ ਦੇਖੋ, ਬਹੁਤ ਵਧੀਆ ਆ। ਦੇਖੋ, ਵਿੱਚ ਵਿੱਚ ਚਾਵਲ ਵੀ ਨੇ, ਮੈਂ ਨਾ ਚਾਵਲ ਕੱਢੇ ਨਹੀਂ ਸੀ, ਚਾਵਲ ਬਹੁਤ ਵਧੀਆ ਹੁੰਦੇ ਨੇ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਕੋਈ ਵੀ ਬਰੱਸ਼ ਦੀ ਸਹਾਇਤਾ ਨਾਲ, ਚਾਹੇ ਤੁਸੀਂ ਕੋਟਨ ਲੈ ਲਓ, ਜਾਣੀ ਕਿ ਰੂੰ, ਤੇ ਉਹਦੀ ਸਹਾਇਤਾ ਨਾਲ ਤੁਸੀਂ ਸਾਰੇ ਫੇਸ ਤੇ ਅਪਲਾਈ ਕਰ ਲੈਣਾ। ਤੇ ਇਹ mask ਜਿਹੜਾ ਇੱਕਦਮ ਤੁਹਾਡੇ ਚਿਹਰੇ ਤੇ mask ਵਾਂਗੂ ਹੋ ਜਾਣਾ, ਜਿਵੇਂ rice mask ਹੁੰਦਾ ਨਾ, Korean rice mask, ਉਸ ਤਰੀਕੇ ਨਾਲ mask ਵਾਂਗੂ ਤੁਸੀਂ ਸਾਰੇ ਚਿਹਰੇ ਤੇ ਅਪਲਾਈ ਕਰ ਲੈਣਾ, ਸੌਣ ਲੱਗੇ ਕਰ ਲੈਣਾ, ਠੀਕ ਹੈ। 5 ਕੁ ਮਿੰਟਾਂ ਦੇ ਵਿੱਚ ਇਹ ਸੁੱਕ ਜਾਂਦਾ ਹੈ ਤੇ ਇੱਕਦਮ mask ਬਣ ਜਾਂਦਾ ਇੱਕਦਮ ਫੇਸ ਤੇ, ਜਿਵੇਂ ਲੇਅਰ ਜਿਹੀ ਬਣ ਜਾਂਦੀ ਹੈ ਨਾ, ਉਸ ਤਰੀਕੇ ਨਾਲ ਇਹ ਲੇਅਰ ਬਣ ਗਈ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਜਦੋਂ ਵੀ ਘਰੇ ਚੌਲ ਬਣਾਉਂਦੇ ਹੋ ਤੇ ਆਪਣੇ ਥੋੜ੍ਹੀ ਜਿਹੜੀ ਚਾਵਲ ਜਦੋਂ ਸੰਘਣੀ ਜਿਹੀ ਮਾਂਡੀ ਹੁੰਦੀ ਹੈ ਨਾ, ਉਹਦੇ ਉੱਪਰ ਪਾਣੀ ਜਿਹਾ ਆ ਜਾਂਦਾ ਸੰਘਣਾ, ਉਹ ਪਾਣੀ ਲਾਹਣਾ ਤੁਸੀਂ, ਬਹੁਤ ਵਧੀਆ। ਇਹਨੂੰ ਕਦੇ ਤੁਸੀਂ ਨਾ ਲਗਾ ਕੇ ਦੇਖਿਓ, ਲਗਾਤਾਰ ਇੱਕ ਹਫ਼ਤਾ ਲਗਾਇਓ, ਤੁਹਾਨੂੰ ਰਿਜ਼ਲਟ ਜਿਹੜੇ ਨੇ ਨਾ ਦਿਨਾਂ ਵਿੱਚ ਹੀ ਮਿਲਣੇ ਸ਼ੁਰੂ ਹੋ ਜਾਣੇ ਨੇ। ਦੋ ਵਾਰੀ ਲਗਾਉਣ ਨਾਲ ਹੀ ਵੈਸੇ ਤਾਂ ਤੁਹਾਨੂੰ ਰਿਜ਼ਲਟ ਜਿਹੜਾ ਮਿਲਣਾ ਸ਼ੁਰੂ ਹੋ ਜਾਵੇਗਾ। ਤੇ ਜਦੋਂ ਤੁਸੀਂ ਇੱਕ ਹਫ਼ਤਾ ਚਿਹਰੇ ਤੇ ਲਗਾ ਲਿਆ ਤੇ ਸਕਿਨ ਇੱਕਦਮ ਕੋਰੀਅਨ ਟਾਈਪ ਹੋ ਜਾਵੇਗੀ, ਚਮਕਦਾਰ ਸਕਿਨ ਹੋਵੇਗੀ, ਜਿਵੇਂ ਬਲਬ ਚਮਕਦਾ ਹੁੰਦਾ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਆਪਣੇ ਚਿਹਰੇ ਤੇ ਲਗਾ ਲੈਣੀ ਹੈ। ਜਿੰਨੀ ਵੀ ਤੁਹਾਡੇ ਚਿਹਰੇ ਦੀ ਗੰਦਗੀ, ਡਸਟ ਸਾਰੀ ਠੀਕ ਹੋ ਜਾਵੇਗੀ। ਜੇ ਟੈਨ ਹੋਈ ਹੈ ਉਹ ਵੀ ਠੀਕ ਹੋ ਜਾਵੇਗੀ। ਔਰ ਝੁਰੜੀਆਂ ਜਿਹੜੀਆਂ ਨੇ ਨਾ, ਉਹ ਤਾਂ ਬਿਲਕੁਲ ਨਹੀਂ ਪੈਣਗੀਆਂ। ਤੁਸੀਂ ਦੇਖਿਆ ਹੋਣਾ ਜਿਹੜੇ ਕੋਰੀਅਨ ਲੋਕ ਹੁੰਦੇ ਨੇ, ਕੋਰੀਅਨ ਗਰਲ ਹੁੰਦੀਆਂ ਨੇ, ਕੋਰੀਅਨ ਔਰਤਾਂ ਹੁੰਦੀਆਂ ਨੇ ਕੋਰੀਅਨ, ਉਹਨਾਂ ਦੀ 40-40 ਸਾਲ ਦੀ ਏਜ ਹੋ ਚੁੱਕੀ ਹੈ, ਫਿਰ ਵੀ ਉਹਨਾਂ ਦੀ ਸਕਿਨ ਜਿਹੜੀ ਇੱਕਦਮ ਟਾਈਟ, ਇੱਕਦਮ ਚਮਕੀਲੀ ਪਈ ਹੁੰਦੀ ਹੈ, ਕੋਈ ਝੁਰੜੀ ਨਹੀਂ ਹੁੰਦੀ, ਕੋਈ ਰਿੰਕਲ ਨਹੀਂ ਹੁੰਦਾ ਫੇਸ ਤੇ। ਉਹ ਕਮਾਲ ਹੈਗਾ ਇਹ ਚਾਵਲਾਂ ਦਾ। ਬਹੁਤ ਜ਼ਿਆਦਾ ਉਹ ਚਾਵਲਾਂ ਦਾ ਇਸਤੇਮਾਲ ਕਰਦੇ ਨੇ ਆਪਣੇ ਫੇਸ ਤੇ। ਤੁਸੀਂ ਜਿਵੇਂ ਰੋਜ਼ ਡੇਲੀ ਅਗਰ ਬਣਾਉਣਾ ਚਾਹੁੰਦੇ ਹੋ, 2 ਚਮਚੇ ਚਾਵਲ ਦੇ ਲਓ, ਉਹਨੂੰ ਚੰਗੀ ਤਰ੍ਹਾਂ ਧੋ ਕੇ ਪਕਾ ਲਓ ਤੇ ਫਿਰ ਉਹਦਾ ਜਿਹੜੇ ਮਾਂਡੀ ਲਾਹ ਕੇ ਰੱਖ ਲਓ, ਠੀਕ ਹੈ। ਤੇ ਵੈਸੇ ਤਾਂ ਇਹ 3-4 ਦਿਨ ਇਹੀ ਨਹੀਂ ਖਤਮ ਹੋਣੀ, 3 ਦਿਨ ਤਾਂ ਇਹ, 4 ਦਿਨ ਮੇਰੇ ਫੇਸ ਤੇ ਬਿਲਕੁਲ ਵੀ ਖਤਮ ਨਹੀਂ ਹੋਣੀ, ਕਿਉਂਕਿ ਇਹਨੂੰ ਮੈਂ ਫਰਿੱਜ ਵਿੱਚ ਰੱਖਣਾ ਹੈ, ਬਾਹਰ ਨਹੀਂ ਰੱਖਣਾ, ਕਿਉਂਕਿ ਬਾਹਰ ਫਿਰ ਤੁਹਾਨੂੰ ਪਤਾ ਵੀ ਖਰਾਬ ਜਲਦੀ ਹੋ ਜਾਂਦਾ ਹੈ, ਸਮੈਲ ਮਾਰਨ ਲੱਗ ਜਾਂਦਾ, ਕਿਉਂਕਿ ਹੁਣ ਥੋੜ੍ਹੀ ਧੁੱਪਾਂ ਪੈਣ ਲੱਗ ਗਈਆਂ ਨਾ, ਮੌਸਮ ਚੇਂਜ ਹੋ ਗਿਆ ਹੈ। ਇਸ ਕਰਕੇ ਤੁਸੀਂ ਰਾਤ ਨੂੰ ਸਟੋਰ ਕਰਕੇ ਇਹਨੂੰ ਫਰਿੱਜ ਦੇ ਵਿੱਚ ਰੱਖ ਲੈਣਾ। ਰਾਤ ਨੂੰ ਤੁਸੀਂ ਜਦੋਂ ਵੀ ਪੈਣਾ, ਪੈਣ ਲੱਗਿਆ ਫੇਸ ਨੂੰ ਕਰੋ ਵਾਸ਼ ਚੰਗੀ ਤਰ੍ਹਾਂ ਤੇ ਇਹ ਵਾਲੇ ਇੱਦਾਂ mask ਜਿਹੜਾ rice mask ਤੁਸੀਂ ਲਗਾ ਲੈਣਾ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਇੱਕ ਮੈਂ ਤੁਹਾਨੂੰ ਸਕਰੱਬ ਦੱਸਣੀ ਹੈ। ਮੈਂ ਸਕਰੱਬ ਇਹਦਾ, ਇੱਕ ਮਿੰਟ, ਕੈਮਰੇ 'ਚ ਸ਼ਾਇਦ ਨਾ ਨਜ਼ਰ ਨਾ ਆਉਂਦਾ। ਇਹ ਦੇਖੋ, D10 scrub ਹੈ, ਠੀਕ ਹੈ। ਇਹਦਾ ਨਾਮ ਹੈਗਾ D10 scrub, doctor recommend ਕੀਤਾ ਹੋਇਆ ਹੈ, ਠੀਕ ਹੈ। ਤੇ ਆਹ ਜਿਹੜਾ D10 scrub ਹੈ ਨਾ, ਇੰਨਾ ਵਧੀਆ ਸਕਰੱਬ ਹੈ, ਠੀਕ ਹੈ। ਇਹ Amazon ਤੋਂ ਤੁਹਾਨੂੰ ਮਿਲ ਜਾਊਗਾ 250 ਦੀ ਰੇਂਜ ਵਿੱਚ, ਠੀਕ ਹੈ। ਤੇ ਇਹ ਹੈਗਾ ਹੈ 200 ਗ੍ਰਾਮ ਦੀ ਡੱਬੀ, 200 ਤੋਂ ਥੋੜ੍ਹੀ ਜਿਹੀ ਜ਼ਿਆਦਾ ਹੈ। ਇਹ ਕਾਫੀ ਟਾਈਮ ਨਹੀਂ ਮੁੱਕਣੀ ਹੈਗੀ। ਤੁਸੀਂ ਇੱਕ ਹਫਤੇ ਦੇ ਵਿੱਚ ਨਾ ਇੱਕ ਵਾਰੀ ਸਕਰੱਬ ਜਿਹੜਾ ਹੈ ਤੁਸੀਂ ਕਰਨਾ ਹੀ ਕਰਨਾ ਹੈ, ਠੀਕ ਹੈ। ਤੇ ਆਹ ਦੇਖੋ, ਸ਼ਾਇਦ ਤੇ ਰੋਸ਼ਨੀ ਪੈਂਦੀ ਹੋਵੇ, ਨਜ਼ਰ ਨਾ ਆਉਂਦਾ, ਆ ਦੇਖ ਸਕਦੇ ਹੋ। ਤੇ ਤੁਸੀਂ ਇਹਨੂੰ ਕੀ ਕਰਨਾ ਹੈ ਹਫਤੇ ਦੇ ਵਿੱਚ, ਠੀਕ ਹੈ। ਆ ਦੇਖੋ, ਬਹੁਤ ਹੀ ਵਧੀਆ ਹੈ, ਬਹੁਤ ਵਧੀਆ ਸਕਰਬ ਹੈ ਵਾਲਾ ਤੇ ਇੰਨੀ ਪਿਆਰੀ ਇਹਦੀ ਖੁਸ਼ਬੂ ਹੁੰਦੀ ਹੈ। ਚਿਹਰੇ ਦੀ ਸਾਰੀ ਗੰਦਗੀ, ਧੂੜ ਮਿੱਟੀ ਇਹ ਵਾਲਾ ਸਕਰਬ ਜਿਹੜਾ ਕੱਢ ਦਿੰਦਾ ਹੈ। ਹਫਤੇ ਦੇ ਵਿੱਚ ਇੱਕ ਵਾਰੀ ਤੁਸੀਂ ਸਕਰਬ ਕਰਨਾ ਹੀ ਕਰਨਾ, ਸੰਡੇ ਦੀ ਸੰਡੇ ਮੰਨ ਲਓ, ਜਾਣੀ ਕਿ ਹਫਤੇ ਦਾ ਇੱਕ ਡੇ ਰੱਖ ਲਓ, ਤੁਸੀਂ ਹਫਤੇ ਬਾਅਦ ਕਰਨਾ, ਡੇਲੀ ਨਹੀਂ ਕਰਨਾ ਹੈਗਾ। ਹਫਤੇ 'ਚ ਇੱਕ ਵਾਰ ਇਹ ਸਕਰਬ ਕਰਨਾ ਹੈ ਕਿ ਜਿਨ੍ਹਾਂ ਦੇ ਚਿਹਰੇ ਤੇ ਟੈਨ ਹੋਈ ਹੋਵੇਗੀ, ਜਿਨ੍ਹਾਂ ਦਾ ਚਿਹਰਾ ਬਿਲਕੁਲ ਰੁੱਖਾ ਸੁੱਖਾ ਤੇ ਬੇਜਾਨ ਹੈ ਤੇ ਜਿਨ੍ਹਾਂ ਦੇ ਚਿਹਰੇ ਤੇ ਮੈਲ ਜੰਮੀ ਹੈ ਜਾਂ ਡੈਡ ਸਕਿਨ ਹੋਈ ਪਈ ਹੈ ਜਾਂ ਖੁਸ਼ਕ ਸਕਿਨ ਹੈ, ਸਾਰੀ ਹੀ ਇਹ ਟੈਨ ਕੱਢੇਗਾ ਸੀ। 10 ਮਿੰਟ ਲਗਾਤਾਰ ਤੁਸੀਂ ਪਹਿਲਾਂ ਫੇਸ ਨੂੰ ਗਿੱਲਾ ਕਰ ਲੈਣਾ, ਫਿਰ ਇਹਨੂੰ 10 ਮਿੰਟ ਚੰਗੀ ਤਰ੍ਹਾਂ ਇਹਦੀ ਸਕਰਬ ਕਰਨੀ ਹੈ, ਪਾਣੀ ਦੇ ਹੱਥ ਲਾ ਲਾ ਕੇ, ਭੇ ਭੇ ਕੇ ਪਾਣੀ ਵਿੱਚ ਹੱਥ ਇੱਦਾਂ ਇੱਦਾਂ, ਤੇ ਤੁਸੀਂ ਇਹਦੀ ਸਕਰਬਿੰਗ ਕਰਨੀ ਹੈ, ਠੀਕ ਹੈ। ਤੇ ਬਹੁਤ ਵਧੀਆ ਸਕਰਬ ਹੈ, ਠੀਕ ਹੈ। ਇਹਦੀ ਮੈਂ ਫੋਟੋ ਲਗਾ ਦਿੰਨੀ ਆ। ਤੇ ਆਹ ਦੇਖੋ, ਆਹ ਦੇਖੋ, ਜਿਹੜਾ mask ਜਿਹੜਾ ਹੈ, ਆਹ ਦੇਖੋ, ਇਸ ਤਰੀਕੇ ਨਾਲ mask ਨੂੰ ਤੁਸੀਂ ਹੱਥਾਂ ਨਾਲ ਵੀ ਲਗਾ ਸਕਦੇ ਹੋ, ਬਰੱਸ਼ ਨਹੀਂ ਹੈਗਾ ਤੇ ਹੱਥਾਂ ਦੀ ਮਦਦ ਨਾਲ ਵੀ ਤੁਸੀਂ ਇਹਨੂੰ ਲਗਾ ਸਕਦੇ ਹੋ, ਠੀਕ ਹੈ। ਆਹ ਦੇਖੋ, ਬਿਲਕੁਲ ਵੀ ਜਿਹੜਾ ਫੇਸ ਹੈ ਨਾ, ਇੱਕਦਮ ਗੋਰਾ ਚਿੱਟਾ ਤੇ ਮੁਲਾਇਮ ਹੋ ਜਾਵੇਗਾ। ਬਹੁਤ ਵਧੀਆ ਇਹ ਵਾਲਾ mask ਹੈ, ਠੀਕ ਹੈ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦੇਣਾ, ਲਾਈਕ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਜਿਹੜੇ ਲਾਈਕ ਕਮੈਂਟ ਨੇ ਉਹੀ ਮੈਨੂੰ ਮੋਟੀਵੇਟ ਕਰਦੇ ਨੇ ਤੇ ਫਿਰ ਮੇਰਾ ਮਨ ਕਰਦਾ ਕਿ ਮੈਂ ਹੋਰ ਰੈਮਡੀਆਂ ਤੁਹਾਡੇ ਲਈ ਲੈ ਕੇ ਆਵਾਂ, ਠੀਕ ਹੈ। ਤੇ ਸਵੇਰੇ ਕਮੈਂਟ ਆਇਆ ਸੀਗਾ ਕਿ ਉਹਨਾਂ ਦੇ ਹੈਗੇ ਨੇ ਦਾਗ ਧੱਬੇ ਪੁਰਾਣੇ, ਉਹਨਾਂ ਨੂੰ ਠੀਕ ਕਿੱਦਾਂ ਕੀਤਾ ਜਾਵੇ। ਤੇ ਉਹ ਵੀਡੀਓ ਆਏਗੀ 5:30 ਵਜੇ, ਉਹ ਮੈਂ ਤੁਹਾਨੂੰ ਦੱਸਾਂਗੀ ਕਿ ਦਾਗ ਧੱਬਿਆਂ ਲਈ ਤੁਸੀਂ ਕਿਹੜੀ ਰੈਮਡੀ ਹੈ ਜਿਹੜੀ ਇਸਤੇਮਾਲ ਕਰ ਸਕਦੇ ਹੋ ਕਿ ਤੁਹਾਡੇ ਜਿਹੜੇ ਪੁਰਾਣੇ ਤੋਂ ਪੁਰਾਣੇ ਦਾਗ ਨੇ ਉਹ ਠੀਕ ਹੋਣ ਤੇ ਤੁਹਾਡੀਆਂ ਪੁਰਾਣੀਆਂ ਤੋਂ ਪੁਰਾਣੀਆਂ ਛਾਈਆਂ ਜਿਹੜੀਆਂ ਨੇ ਉਹ ਠੀਕ ਹੋ ਜਾਣ। 5:30 ਵਜੇ ਵੀਡੀਓ ਆਵੇਗੀ, ਠੀਕ ਹੈ, ਵੇਟ ਕਰਨਾ ਵੀਡੀਓ ਦਾ। ਤੇ ਇਹ ਵੀਡੀਓ ਜਿਹੜੀ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਦੇਖੋ ਕਿੰਨਾ ਪਿਆਰਾ ਚਿਹਰਾ ਲੱਗ ਰਿਹਾ ਹੈ ਕਿ ਗਲੋਇੰਗ ਸਕਿਨ ਹੋ ਗਈ ਹੈ, ਬਹੁਤ ਹੀ ਪਿਆਰੀ ਸਕਿਨ ਹੋ ਗਈ। ਤੇ ਇਹਨੂੰ ਇਸ ਤਰੀਕੇ ਨਾਲ ਹੀ ਆਪਾਂ ਸੁੱਕਣ ਦੇਣਾ ਹੈ, ਠੀਕ ਹੈ। ਇਹਨੇ ਸੁੱਕ ਜਾਣਾ ਹੈ 5-7 ਮਿੰਟਾਂ ਦੇ ਵਿੱਚ, ਯਾਨੀ ਕਿ 10 ਮਿੰਟਾਂ ਵਿੱਚ ਬਿਲਕੁਲ ਇੱਕਦਮ ਹੀ ਸੁੱਕ ਜਾਂਦਾ ਹੈ। ਤੇ ਚਿਹਰੇ ਤੇ ਲਗਾ ਕੇ ਸਵੇਰੇ ਜਦੋਂ ਤੁਸੀਂ ਚਿਹਰਾ ਵਾਸ਼ ਕਰੋਗੇ ਨਾ, ਚਿਹਰਾ ਤੁਹਾਡਾ ਇੱਕਦਮ ਨਾ ਖਿਲਿਆ ਖਿਲਿਆ ਤੇ ਇੱਕਦਮ ਤੁਹਾਡੀ ਸਕਿਨ ਜਿਹੜੀ ਹੈ ਨਾ ਬਹੁਤ ਹੀ ਘੈਂਟ ਸਕਿਨ ਹੋਈ ਹੋਣੀ ਹੈ। ਇੰਨੀ ਸੌਫਟ ਸਕਿਨ ਤੇ ਇੰਨਾ ਮੁਲਾਇਮ ਚਿਹਰਾ ਤੇ ਰੰਗ ਵੀ ਤੁਹਾਡਾ ਗੋਰਾ ਗੋਰਾ ਲੱਗੂਗਾ ਸਵੇਰੇ ਸਵੇਰੇ ਜਦੋਂ ਤੁਸੀਂ ਫੇਸ ਨੂੰ ਵਾਸ਼ ਕਰੋਗੇ। ਪੂਰਾ ਇੱਕ ਹਫਤਾ ਇਹ ਵਾਲੀ ਰੈਮਡੀ ਇਸਤੇਮਾਲ ਕਰਨਾ, ਫਿਰ ਤੁਸੀਂ ਰਿਜ਼ਲਟ ਦੇਖਿਓ, ਵਾਕਈ ਤੁਸੀਂ ਕਹੋਗੇ ਕਿ ਵਾਕਈ ਦੀਦੀ ਬਹੁਤ ਵਧੀਆ ਰਿਜ਼ਲਟ ਨੇ। ਤੇ ਤੁਸੀਂ ਹੱਥਾਂ ਤੇ ਵੀ ਰਾਤ ਨੂੰ ਇਹਨੂੰ ਲਗਾ ਸਕਦੇ ਹੋ। ਹੱਥਾਂ ਦੀਆਂ ਜਿਹੜੀਆਂ ਝੁਰੜੀਆਂ ਨੇ ਜਾਂ ਰੁੱਖਾਪਨ, ਉਹ ਵੀ ਤੁਹਾਡਾ ਠੀਕ ਹੋ ਜਾਏਗਾ। ਕਈਆਂ ਦੇ ਆਹ ਚੀਜ਼ਾਂ ਬਹੁਤ ਕਾਲੀਆਂ ਹੁੰਦੀਆਂ ਨੇ ਤੇ ਇਹ ਵੀ ਠੀਕ ਹੋ ਜਾਣਗੀਆਂ, ਠੀਕ ਹੈ। ਤੇ ਲਓ ਜੀ, ਆਪਾਂ ਹੁਣ ਵੀਡੀਓ ਕਰਦੇ ਇੱਥੇ ਹੀ ਸਮਾਪਤ। ਮੈਂ ਤਾਂ ਲੱਗਾ ਰਹਿਣ ਦੇਵਾਂਗੀ ਹੁਣ, ਮੈਂ ਵੈਸੇ ਤਾਂ ਦਿਨੇ ਹੀ ਮੈਂ ਲਗਾਇਆ ਹੋਇਆ, ਪਰ ਫਿਰ ਵੀ ਮੈਂ ਲੱਗਾ ਰਹਿਣ ਦੇਵਾਂਗੀ ਅੱਧਾ ਪੌਣਾ ਘੰਟਾ, ਕਿਉਂਕਿ ਮੈਂ ਰਾਤ ਨੂੰ ਲਗਾਇਆ ਸੀ ਤੇ ਫਿਰ ਵੀ ਮੈਂ ਲਗਾ ਕੇ ਰੱਖਾਂਗੀ ਤੇ ਫਿਰ ਬਾਅਦ ਵਿੱਚ ਹੀ ਆਪਣੇ ਫੇਸ ਨੂੰ ਕਰਾਂਗੀ ਵਾਸ਼। ਵੀਡੀਓ ਥੋੜੀ ਚੰਗੀ ਲੱਗੀ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਫਿਰ ਮਿਲਦੇ ਹਾਂ ਆਪਾਂ ਇੱਕ ਨਈ ਵੀਡੀਓ ਵਿੱਚ। Bye bye.